ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Sidhu Family ਦੇ ਵਿੱਚ। ਤੁ ਜਿਹੜੇ ਵੀ ਆਪਣੇ ਨਵੇਂ ਫਰੈਂਡਸ ਆ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜਾ ਵੀ ਨਹੀਂ ਕੀਤਾ, ਪਲੀਜ਼ ਕਰ ਲਿਓ। ਸਾਡੇ ਚੈਨਲ ਦਾ ਨਾਮ ਹੈਗਾ Sidhu Family। ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਬਹੁਤ ਜ਼ਰੂਰੀ ਆ। ਗੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ, ਪਰਮਾਤਮਾ ਦੀ ਕਿਰਪਾ ਜੀ। ਨੇੜੇ ਆ, ਸੁਣਨਾ ਨਹੀਂ। ਦੋ ਦਿਨ ਦੇ ਬਾਅਦ ਜੀ ਅੱਜ ਸਿੱਧਾ ਰੱਖੀ। ਦੋ ਦਿਨ ਦੇ ਬਾਅਦ ਜੀ ਅੱਜ ਮੌਸਮ, ਪਹਿਲਾਂ ਦੋ ਦਿਨ ਬਹੁਤ ਜ਼ਿਆਦਾ ਧੁੰਦ ਪੈਂਦੀ ਰਹੀ ਹੈ, ਦੋ ਦਿਨ ਦੇ ਬਾਅਦ ਅੱਜ ਥੋੜਾ ਮੌਸਮ ਠੀਕ ਹੋਇਆ ਵਾ ਤੇ ਅੱਜ ਸੂਰਜ ਨਿਕਲਿਆ ਹੋਇਆ ਵਾ। ਤੇ ਇਹਦੇ ਕਾਰਨ ਆਪਣੇ ਜਿਹੜੇ ਕੱਪੜੇ ਸੀਗੇ ਉਹ ਸੁੱਕ ਨਹੀਂ ਸਕੇ ਤੇ ਆਪਣੇ ਕੱਪੜੇ ਅੱਜ ਸੁੱਕ ਗਏ ਆ ਥੋੜੇ ਥੋੜੇ ਕਰਕੇ। ਸਵੇਰੇ ਮਾਰਨਿੰਗ 'ਚ ਪਾਤੇ ਸੀ ਜਦੋਂ ਧੁੱਪ ਨਿਕਲ ਆਈ ਸੀਗੀ। ਤੇ ਆਪਣੇ ਕੱਪੜਿਆਂ ਦਾ ਹੁਣ ਲੱਗ ਗਿਆ ਫਟਾ ਸਾਰਾ ਢੇਰ। ਹੁਣ ਮੈਂ ਤੇ ਮੰਮੀ ਤੈਹਾਂ ਲਾਉਣ ਲੱਗੇ ਹੋਏ ਆ। ਉਧਰ ਮੰਮੀ ਬੈਠੇ ਨੇ ਤੇ ਹੁਣ ਆਪਾਂ ਲਾਉਣ ਲੱਗੇ ਆ ਜੀ ਤੈਹਾਂ। ਤੇ ਸਾਰਾ ਦਿਨ ਕੰਮ ਕਾਰ ਹੀ ਨਹੀਂ ਮੁੱਕਦੇ ਜੀ। ਉਹ ਕੀ ਕਰ ਰਿਹਾ? ਉਹ ਕੀ ਕਰੀ ਜਾਂਦਾ? ਦੇਖ ਕੇ ਉਹਨੂੰ ਕੀ ਕਰਦਾ?
ਪਤਾ ਨਹੀਂ। ਚਲੋ ਜੀ, ਆਪਾਂ ਸਾਰੇ ਦੇਖਦੇ ਹਾਂ ਕੀ ਕਰਦਾ। ਦੇਖੋ ਜੀ, ਦੇਖੋ ਜੀ, ਦੇਖੋ ਜੀ,
ਇਹ ਕੀ ਹੋ ਰਿਹਾ?
ਪਾਣੀ ਲੈ ਕੇ ਹਨਾ ਗਰਮ ਕਰੀ ਜਾਂਦਾ ਬੈਠਾ,
ਓਹੋ,
ਤੇਲ ਵੀ ਪਾਈ ਜਾਂਦਾ ਵਿੱਚ।
ਲੈ ਆ ਜਾ, ਚੱਕ ਹੁਣ।
ਪਾ ਦੇ, ਪਾ ਦੇ, ਪਾ ਦੇ ਇਧਰੋਂ ਪਾ।
ਚੱਲ ਆ ਜਾ ਹੁਣ।
ਪਾਣੀ ਨਾਲ ਅੱਗ ਹੀ ਗੁੰਨਦੀ ਹੁਣ। ਹਾਂ, ਦੇਖੋ ਜੀ, ਇਹਦਾ ਸਟੀਲ ਪਲਟਾ ਦੋ। ਹੋਰ ਸਾਰਾ ਸਿਸਟਮ ਜਿਹਾ ਖਰਾਬ ਕਰੀ ਜਾਂਦਾ।
ਕੀ ਕਰਦਾ ਕੀ ਆ?
ਦੇਖਿਆ, ਪਾਣੀ ਆ ਸੇਕਦਾ ਹੋਇਆ ਸੀਗਾ, ਸਾਰਾ ਪਾਣੀ ਉੱਤੇ ਟੇਲ ਦਿੱਤਾ।
ਇਹ ਸ਼ੁਰੂ ਤੋਂ ਨਹੀਂ ਹਟਦਾ ਇਹ ਜਿਹੇ ਕੰਮ ਕਰਨੋਂ। ਤੇ ਉਧਰ ਆਪਣੇ ਬੈਠੇ ਆ ਮੰਮੀ।
ਕਦੀ
ਸਤਿ ਸ਼੍ਰੀ ਅਕਾਲ ਜੀ। ਕੱਪੜੇ ਬਹੁਤ ਢੇਰ ਟੰਗਿਆ ਪਿਆ। ਹੁਣ ਆਖਿਆ ਇਹਨੂੰ ਤੈਹਾਂ ਲਾ ਲਈਏ, ਹੁਣ ਫਿਰ ਪਤੀਲੇ ਭੰਨੀ ਜਾਂਦਾ ਬੇੜੇ ਨੂੰ ਦਿਖਾ ਦੇ।
ਚੱਕ ਪਤੀਲੀ,
ਦੇਖੋ ਜੀ, ਦੇਖੋ ਜੀ,
ਸ਼ਰਾਰਤਾਂ ਕਰਦਾ ਇਹ ਮੁੰਡਾ, ਬਹੁਤ ਸ਼ਰਾਰਤਾਂ ਕਰਦਾ, ਨਾਲ ਹੀ ਕਹਿ ਦੇ।
ਚੱਕ ਪਤੀਲੀ।
ਇਹ ਮੁੰਡਾ ਜੀ ਬੜੀਆਂ ਸ਼ਰਾਰਤਾਂ ਕਰਦਾ।
ਕੰਮ ਨਹੀਂ ਕਰਦਾ, ਸ਼ਰਾਰਤਾਂ ਹੀ ਕਰਦਾ।
ਇਹਦੇ ਨਾਲ ਸਿਆਣਾ ਮੁੰਡਾ ਕਿੱਧਰ ਗਿਆ?
ਕਰ ਲਿਆ ਹੁਣ। ਉਰੇ ਦਿਖਾ ਕੀ ਕੀਤਾ, ਉਰੇ ਦਿਖਾ ਪੁੱਤ
ਇਹ ਬਸ।
ਦੇਖੋ ਜੀ, ਦਾਦੀ ਵੀ ਇੱਧਰ ਤੈਹਾਂ ਲਾਈ ਜਾਂਦੀ, ਮੰਮਾ ਵੀ ਲਾਈ ਜਾਂਦੀ।
ਮੈਨੂੰ ਦਿਖਾ। ਮੋਮ ਲੱਗ ਗਈ। ਹਾਏ ਹਾਏ,
ਦਿਖਾ, ਦਿਖਾ। ਦੇਖੋ ਜੀ, ਕਿੰਨਾ ਵਧੀਆ ਕੰਮ ਹੋਇਆ।
ਮੋਮ ਲਾ ਕੇ ਬਹਿ ਗਿਆ।
ਖਾ ਪੁੱਤ।
ਮਚਾਉਂਦਾ ਸੀ ਅੱਗ, ਮੱਚਣਾ ਹੀ ਆ ਫਿਰ।
ਪੱਟਤੀ ਪੱਟਤੀ।
ਆਏ ਹਾਏ, ਹੁਣ ਸਕਿਨ ਵੀ ਨਾਲ ਪੱਟੀ ਗਈ।
ਇੱਥੇ ਲੱਗ ਗਈ ਸੀਗੀ, ਇੱਥੇ ਨਾਲ ਲੱਗ ਗਈ ਸੀ,
ਕੋਈ ਨੀ ਕੋਈ ਨੀ, ਵਧੀਆ ਰਹੂਗਾ ਹੁਣ।
ਹਾਏ ਲੈ,
ਇੱਥੇ ਲੱਗ ਗਈ ਸੀਗੀ ਨਾਲ। ਮੈਂ ਉਹ ਮੈਂ ਸੋਚਿਆ ਸੀਗਾ ਮੋਮ ਨਾਲ ਡਰਾਇੰਗ ਬਣਾ ਵੇਖਿਆ ਜੀ।
ਇਹ ਕੀ ਕਰਦਾ? ਕੀ ਉੱਥੇ ਪੁੱਠੇ ਕੰਮ ਕਰਦਾ? ਨਾ ਉਹ ਤਾਂ ਤੂੰ ਚੌਂਤੇ 'ਚ ਬਹਿ ਕੇ ਰੋਟੀ ਨਹੀਂ ਖਾਣੀ।
ਮੈਂ ਸੋਚਿਆ ਸੀ ਮੋਮ ਨਾਲ ਨਾ ਇੱਕ ਰੱਸੀ ਸੀਗੀ, ਡੋਰ,
ਨਹੀਂ, ਚੌਂਤੇ 'ਚ ਬਹਿ ਕੇ ਰੋਟੀ ਨਹੀਂ ਖਾਣੀ, ਹੁਣ ਚੌਂਤੇ 'ਚ ਕੀ ਕਰਦਾ ਮੋਮ?
ਇਹ ਡੋਰ ਸੀਗੀ, ਉਹ ਮੈਂ ਜਲਾ ਕੇ ਉਹਨੂੰ ਹੱਥ ਤੇ ਐਂ ਕਰਤਾ ਇੱਕ ਜਗ੍ਹਾ ਤੇ, ਮ, ਖਿੱਚਿਆ ਮੈਂ, ਮਾਸ ਨਿਕਲ ਗਿਆ ਸਾਰਾ।
ਕੋਈ ਨੀ, ਕਰਦਾ ਕਰਦਾ ਮਜ਼ਾ ਆ ਗਿਆ ਹੁਣ ਤਾਂ, ਮਜ਼ਾ ਆ ਗਿਆ, ਮਜ਼ਾ ਆ ਗਿਆ ਹੁਣ।